ਮੈਂ ਦੋਨਾਂ ਦੇ ਸਿਰ ਫੜ ਕੇ ਕੰਧ 'ਚ ਮਾਰਨੇ ਜੇ ਹੁਣ ਲੜੇ।
ਜੋ ਅਸੀਂ
ਚੀਮੇ ਦਾ ਮੂੰਹ ਤੋਂ ਦੀ ਹੱਥ ਮਾਰ ਕੇ ਜਿਹੜੀ ਗੱਲ ਇੱਕ ਵਾਰੀ ਕਹਿ ਦੇਣਾ, ਜੇ ਉਹ ਪੂਰੀ ਨਾ ਹੋਵੇ ਮੇਰਾ।
ਬਾਈ ਤੂੰ ਬਾਤ ਸੁਣਾ ਭੋਲੇ ਵਾਲੀ।
ਜ਼ਿਆਦਾ ਨਾ ਬੋਲ, ਸਿਰ ਫੜ ਕੇ ਕੰਧ 'ਚ ਮਾਰੂ। ਵਲੌਗ ਸ਼ੁਰੂ ਹੀ ਨਹੀਂ ਕੀਤਾ,
ਪਤਾ ਨਹੀਂ,
ਸ਼ੁਰੂ ਨਹੀਂ ਕੀਤਾ ਵਲੌਗ ਅਜੇ।
ਕਰ ਦੋ ਫਿਰ
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ?
I hope ਠੀਕ ਠਾਕ ਹੋ ਗਏ, ਤੁਹਾਡੀ ਦਾਤ ਬੈਠਾ ਅਸੀਂ ਬਿਲਕੁਲ ਠੀਕ ਹੈ। ਸੋ ਗਾਇਜ਼, ਮੈਂ 11:30 ਆ ਗਿਆ ਸੀਗਾ ਤੇ 11:30 ਆ ਕੇ ਮੈਂ ਥੋੜੀ ਦੇਰ ਬੈਠਾ, ਫੋਨ ਦੇਖਿਆ, ਫੋਨ ਦੇਖ ਕੇ ਫਿਰ ਮੈਂ ਕੱਪੜੇ ਸਿਲੈਕਟ ਕੀਤੇ, ਕਿਹੜੇ ਕੱਪੜੇ ਪਾਣੇ ਆ। ਫਿਰ ਮੈਂ ਕੱਪੜੇ ਪਾਏ, ਫਿਰ ਮੈਂ ਰੋਟੀ ਖਾਧੀ, ਰੋਟੀ ਖਾ ਕੇ ਫਿਰ ਮੈਂ ਕੰਬਲ 'ਚ ਵੜ ਗਿਆ, ਫਿਰ ਮੈਂ ਰੀਲਾਂ ਬਣਾਈਆਂ। ਹੁਣ ਮੈਂ ਸੌਣ ਲੱਗਾ ਮੈਂ, ਬਾਏ ਬਾਏ।
ਚਲੋ ਜੀ, ਸੁਣ ਲਈ ਇਹਦੀ ਕਹਾਣੀ ਗਾਇਜ਼।
ਸਕੇਜੂਲ। ਹੁਣ ਗਾਇਜ਼ ਮੈਂ 9 ਵਜੇ ਗਿਆ ਤੇ 1 ਵਜੇ ਆ ਗਿਆ। ਤਾਂ ਗਾਇਜ਼ ਅੱਜ ਸਕੂਲੇ ਪਤਾ ਕੀ ਆ? ਫੜੋ ਫਿਰ ਮੈਂ ਦੱਸਦਾ ਕੀ।
ਗਾਇਜ਼ ਮੇਰੀ ਵੀ ਸੁਣ ਲਓ। ਮੈਂ ਪਤਾ ਸਵੇਰੇ ਉੱਠ ਕੇ ਕੀ ਕੀਤਾ? ਜਿਹੜੇ ਕੱਲ ਦੇ ਇਹਨਾਂ ਦੇ ਇੰਨੇ ਰੰਗ ਵਾਲੇ ਕੱਪੜੇ ਲਬੇੜੇ ਹੋਏ ਸੀ ਨਾ, ਉਹ ਸਾਰੇ ਧੋਤੇ ਮੈਂ। ਉਹ ਧੋਤੇ, ਹਾਂ ਸਾਰੇ ਧੋਤੇ, ਸਾਰੇ, ਹਾਂ ਸਾਰੇ, ਮਤਲਬ ਗੁਆਂਢੀਆਂ ਦੇ ਥੋੜੀ, ਸਾਰੇ ਮਤਲਬ ਜਿਹੜੇ ਤੁਸੀਂ ਕੱਲ ਲਬੇੜੇ ਸੀ ਉਹ।
ਸਾਰੇ ਧੋਤੇ ਕੱਪੜੇ? ਸਾਰੇ ਧੋਤੇ? ਸਾਰੇ? ਤੇ ਜਿਹੜੇ ਉਦਾਂ ਉਦਾਂ ਸੂਟ ਸੀਗੇ
ਜ਼ਿਆਦਾ ਨਾ ਬੋਲ, ਸਿਰ ਫੜ ਕੇ ਕੰਧ 'ਚ ਮਾਰਾਂ।
ਬਾਈ ਮੁਝੇ ਮਤ ਕਰ
ਜ਼ਿਆਦਾ ਨਾ ਬੋਲ, ਜ਼ਿਆਦਾ ਨਾ ਬੋਲ, ਸਿਰ ਫੜ ਕੇ ਕੰਧ 'ਚ ਮਾਰੂ। ਮੇਰਾ ਫੇਵਰੇਟ ਡਾਇਲੌਗ ਆਉਣਾ।
ਬਾਈ, ਤੂੰ ਬਾਤ ਸੁਣਾ ਭੋਲੇ ਵਾਲੀ।
ਸੁਣਾਈ ਨੰਨੇ, ਭੋਲੇ ਵਾਲੀ ਗੱਲ ਸੁਣਾ ਤੂੰ।
ਕੀ ਹੋਇਆ?
ਭੋਲਾ ਕੀ ਖਾਧਾ ਸੀ? ਭੋਲਾ ਖਾਧਾ ਸੀ
ਹਾਂ, ਅਸੀਂ ਭੋਲਾ ਲਿਆ ਕੰਟੀਨ ਚੋਂ, 13 ਭੋਲੇ ਲਿਆਂਦੇ ਇਕੱਠੇ
ਤੇਰਾ।
ਤੇਰਾ ਭੋਲੇ।
ਹਨਾ, ਪੈਕਟ ਸੀਗਾ, 13 ਭੋਲੇ ਇਕੱਠੇ ਲਿਆਂਦੇ। ਮੈਂ ਤੇ ਮਨਵੀਰ ਤੇ ਕਾਲੂ ਇਕੱਠੇ ਬੈਠੇ।
ਹਾਂ
ਮਨਵੀਰ ਅੱਗੇ ਤਾਂ ਬਾਹਰਲੀ ਸਾਈਡ ਬੈਠਦਾ ਵਾ, ਅੱਜ ਸੈਂਟਰ 'ਚ ਬਹਿ ਗਿਆ।
ਹਾਂ
ਕਾਲੂ ਕੰਧ ਵਾਲੀ ਸਾਈਡ ਤੇ ਮੈਂ ਇੱਧਰ ਵਾਲੀ ਸਾਈਡ।
ਹਾਂ ਹਾਂ
ਤੇ ਬਾਅਦ ਚੋਂ ਪਤਾ ਕੀ ਹੋਇਆ? ਇਹਨਾਂ ਮੈਡਮ ਅੱਗੇ ਆ ਗਏ, ਮੈਡਮ ਮਤਲਬ ਇੱਧਰ ਨਾ ਲੱਗ ਗਏ, ਮੈਂ ਕਿਹਾ ਉੱਧਰ ਨੂੰ ਜਾਂਦੇ।
ਹਾਂ।
ਮੈਂ ਕਾਲੂ ਭੋਲਾ ਭੋਲਾ, ਇਹਨੇ ਕੱਢ ਕੇ ਫੜਾ, ਇਹਨੇ ਕੱਢ ਕੇ ਮਨਵੀਰ ਦੇ ਅੱਗੇ ਰੱਖਦਾ। ਮੈਡਮ ਇੱਧਰ ਨੂੰ ਵਾਪਸੀ ਆ ਗਏ। ਜਦ ਮਨਵੀਰ ਦੇ ਅੱਗੇ ਰੱਖਿਆ ਭੋਲਾ ਮੇਰੇ ਮਨਵੀਰ ਕੋਲੇ, ਮੈਡਮ ਤੁਰਦੇ, ਮਨਵੀਰ ਨੇ ਚੱਕ ਕੇ ਮੇਰੇ ਅੱਗੇ ਰੱਖਤਾ। ਮੈਂ ਕਿਹਾ ਮੈਂ ਨਹੀਂ, ਮੈਂ ਮਨਵੀਰ ਦੇ ਅੱਗੇ ਰੱਖਦਾ, ਮੈਡਮ ਅੱਗੇ ਖੜੇ। ਇਹਨੇ ਭੋਲ ਕਿਤਾਬ ਚੱਕੀ ਉੱਧਰੋਂ, ਪੰਨਾ ਪਲਟ, ਉਹ ਭੋਲਾ ਉੱਡਦਾ ਠਾ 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 ਅਗਲੇ ਡੈਸਕ ਹਨਾ। ਚੱਲ ਭੋਲਾ ਡਿੱਗ ਗਿਆ ਹਨਾ, ਭੋਲਾ ਡਿੱਗ ਗਿਆ ਨਾ, ਉਹਨਾਂ ਨੇ ਹੱਥਾਂ 'ਚ ਫੜ ਲਿਆ ਹਨਾ। ਤੇ ਮੈਡਮ ਬਾਹਰ ਚੱਲ ਗਏ, ਮਤਲਬ ਕਲਾਸ ਤੋਂ ਨਾ ਬਾਹਰ ਚੱਲ ਗਿਆ ਆਫਿਸ। ਮੈਂ ਕਿਹਾ ਲੈ ਵੀ ਆਪਣੀ ਸ਼ਿਕਾਇਤ ਲੱਗੀ, ਫਟਾਫਟ ਭੋਲੇ ਖਾ ਲਓ, ਫਿਰ ਛਿੱਤਰ ਖਾਣੇ ਆ। ਬਾਈ ਇਹਨਾਂ ਨੇ ਮੇਰਾ ਭੋਲਾ ਖਾ ਲਿਆ, ਭੋਲਾ ਖੋ ਲਿਆ ਹਨਾ, ਖਾਣ ਲੱਗ ਗਿਆ ਨਾ ਮੇਰਾ। ਮੈਂ ਇਹਨੇ ਨਾ ਐਂ ਕਰਕੇ ਰੱਖਿਆ ਹੋਇਆ ਹਰ ਕਮਲ ਨੇ, ਮੈਂ ਆਹ ਚੱਕ ਹੱਥ ਨੂੰ, ਚੱਲ ਅੰਦਰ ਸੰਗ ਬਸ ਗਾਂ ਦਾ ਵੇਚਤਾ ਹਨਾ।
ਸਾਰਾ ਗਾਜ
ਇੱਧਰ ਕਾਲੂ ਭੋਲਾ ਖਾਂਦਾ, ਐਡਾ ਵੱਡਾ ਭੋਲਾ ਹੁੰਦਾ ਨਾ, ਉਹ ਐਡਾ ਕੁ ਹੁੰਦਾ ਕਾਲੂ ਦਮ, ਹਾਂ ਅੰਮ ਅੰਮ
ਅੱਡਾ ਹੁੰਦਾ ਵਾ।
ਹਾਂ, ਬਹੁਤ ਵੱਡਾ ਹੁੰਦਾ ਵਾ।
ਐਡਾ ਮੈਂ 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 ਕਰ, ਮੈਂ ਮੂੰਹ 'ਚ ਕੱਢ ਲਿਆ ਕਰਕੇ ਫੜਕ, ਮੈਂ ਖਾ ਗਿਆ।
ਹੂੰ
ਮਨਵੀਰ ਨੇ ਅੱਗੇ ਹਰ ਕਮਲ ਤੋਂ ਖੋ ਲਿਆ, ਮੈਂ ਉਹਦਾ ਵੀ ਖੋ ਕੇ ਖਾ ਗਿਆ।
ਹੂੰ
ਮੈਡਮ ਆ ਗਈ ਇਹਨਾਂ ਕੋਲ ਨਾ ਭੋਲੇ ਦਾ ਸਾਰਾ ਝੂਰਾ ਪੂਰਾ ਬਚ ਗਿਆ।
ਹੂੰ।
ਪਤਾ ਕੀ ਕੀਤਾ?
ਭੋਲੇ ਦਾ ਚੂਰਾ ਪੂਰਾ।
ਆਹੋ ਹਨਾ, ਇਹਨੇ ਪਤਾ ਕੀ ਕੀਤਾ? ਡੈਸਕ ਦੇ ਥੱਲੋਂ ਨਾ ਝੂਰਾ ਪੂਰਾ ਜਿਹਾ ਕੱਢ ਕੇ ਮਨਵੀਰ ਦੇ ਹੱਥ ਤੇ ਪਾ। ਮੈਡਮ ਕਹਿੰਦੀ ਇਹ ਥੱਲੇ ਕੀ ਹੁੰਦਾ ਪਿਆ?
ਹੂੰ।
ਮਨਵੀਰ ਨੇ ਫਟਾਫਟ ਡੈਸਕ ਥੱਲੇ ਮੇਰੇ ਹੱਥ ਤੇ ਰੱਖਤਾ। ਮਨਵੀਰ ਨੇ ਨਾ, ਮੈਂ ਮੈਡਮ ਦੇ ਸਾਹਮਣੇ ਆਇਆ ਕਰਤਾ ਵੀ ਆਹ ਸੀਗਾ, ਮਨਵੀਰ ਨੇ ਦੇਖਿਆ ਨਹੀਂ। ਮੈਡਮ ਕਹਿੰਦਾ ਮੈਡਮ ਜੀ ਮੇਰੇ ਤਾਂ ਹੱਥ ਖਾਲੀ ਆ, ਅਸੀਂ ਕੁਛ ਨਹੀਂ ਖਾਂਦੇ। ਮੈਡਮ ਕਹਿੰਦੀ ਥੱਲੇ ਦੇਖੀ, ਮੈਂ ਹੱਥ ਐ ਕੀਤਾ, ਸਾਹਮਣੇ ਭੋਲਾ ਪਿਆ ਉੱਤੇ।
ਮਨਵੀਰ ਨੇ ਥੱਪੜ ਮਾਰਿਆ, ਕਹਿੰਦਾ ਤੂੰ ਕਿਉਂ ਕੀਤਾ ਅੱਗੇ।
ਸਾਲਾ।
ਬੜਾ ਮਜ਼ਾ ਆਇਆ ਸਕੂਲੇ।
ਸਕੂਲੇ ਪੜ੍ਹ ਕੇ ਵੀ ਆਇਆ ਕੁਛ?
ਨਾ
ਕਿ ਭੋਲੀ ਖਾ ਗਿਆ ਮੈਂ।
ਆ ਕੇ ਰੋਟੀ ਰੋਟੀ ਖਾ ਕੇ ਤਾਂ ਫਿਰ ਆਪਾਂ ਗਏ ਟਿਊਸ਼ਨ, ਟਿਊਸ਼ਨ ਤੋਂ ਆ ਕੇ ਮੰਮੀ
ਹੈਲੋ ਗਾਇਸ, ਮੈਂ ਨਹਾ ਧੋ ਕੇ ਮਸਾਂ ਤਿਆਰ ਹੋਇਆ। ਹਾਏ ਬੇ ਕੁੱਤਿਆ, ਇਹਦੀ ਲਾਈਟ ਜਗਾ ਲਾ।
ਤੂੰ
ਕੁੱਤਿਆ ਕਰ, ਮੈਂ ਤੇਰਾ ਸਿਰ ਫੜ ਕੇ ਕੰਧ 'ਚ ਮਾਰੂ, ਤੈਨੂੰ ਮੈਂ ਦੱਸਾਂ।
ਤੇਰੇ ਦੱਸਾਂ ਗੱਲ, ਬੋਲ ਬੋਲ।
ਸਿਰ ਫੜ ਕੇ ਨਾ ਕੰਧ 'ਚ ਮਾਰੂ।
ਆ ਮੂੰਹ ਕਿੱਡਾ ਚਿੱਟਾ ਕੀਤਾ ਵਾ।
ਐਵੇਂ ਚਿੱਟਾ ਕੀਤਾ ਵਾ।
ਆ ਜਾ ਮੇਰਾ ਪੁੱਤ, ਆ ਜਾ, ਆ ਜਾ ਮੇਰੇ
ਆਏ ਹਾਏ ਕੁੱਤਿਆ, ਹਾਏ ਬਾਬਾ ਗਿਆ।
ਪੰਗੇ ਲਏਗਾ? ਮਾਰਾ ਤੇਰਾ ਸਿਰ ਮੈਂ ਕੰਧ 'ਚ ਹੈ ਕਹਿ ਵੀਰਾ।
ਨਹੀਂ ਨਹੀਂ ਵੀਰ, ਆਏ ਆ ਚੱਕ ਐ ਪੈਂਦੀਆਂ।
ਜੇ ਮੇਰਾ ਹੱਥ ਵਿਹਲਾ ਹੁੰਦਾ ਨਾ ਫਿਰ ਤੈਨੂੰ ਮੈਂ ਦੱਸ ਦੂੰ।
ਵਿਹਲਾ ਹੀ ਆ, ਵਿਹਲਾ ਹੀ ਆ, ਵਿਹਲਾ ਵਿਹਲਾ ਕਹਿੰਨੀ ਐ ਤੂੰ ਯਾਰਾਂ ਨੂੰ।
ਰੋਟੀ ਬਣਾ ਕੇ ਦੇ, ਭੁੱਖ ਲੱਗੀ ਆ।
ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ।
ਚਾਹ ਨਾਲ ਕੁਛ ਖਾਣ ਨੂੰ, ਚਾਹ ਨਾਲ ਕੁਛ ਖਾਣ ਨੂੰ ਚੱਲ,
ਕੰਜਰਾ ਖੜਾ, ਮੈਨੂੰ ਤਾਂ ਰਸੋਈ ਚ ਖੜਨ ਨਹੀਂ ਦਿੰਦੇ, ਜਦ ਹੀ ਭੁੱਖ ਲੱਗੀ ਆ ਰਸੋਈ ਚ ਭੁੱਖ ਲੱਗੀ ਆ।
ਚਾਹ ਨਾਲ ਕੁਛ ਖਾਣਾ ਵਾ।
ਮੇਰੇ ਕੋਲ ਹੈ ਨੀ ਬਣਾ ਨੂੰ, ਮੈਂ ਤਾਂ ਚਾਹ ਹੀ ਬਣਾਉਂਗੀ ਬਸ।
ਮੈਂ ਆਪ ਹੀ ਲਿਆਉਂਗਾ।
ਮਨਿੰਦਰ
ਪਕੌੜੇ ਬਣਾ ਕੇ ਦੋ,
ਥੋੜਿਆਂ ਨੂੰ ਤੇਰੇ ਪਿਓ ਦਾ ਵਿਆਹ ਰੱਖਿਆ ਇੱਥੇ।
ਪਕੌੜੇ ਬਣਾ ਦੇ। 2 ਮਹੀਨੇ ਬਾਅਦ ਮਈ ਚ ਵਿਆਹ ਪਤਾ ਹਰਮਨ ਦੀ ਦੀਦੀ ਦਾ।
ਛੱਡ ਜਾ। ਕਿਹਦਾ? ਫਿਰ
ਫੇਰ ਕੀ ਕੱਪੜੇ ਸਵਾਣੇ ਆ ਨਵੇਂ। ਪਤਾ ਕੀ ਪਾਣਾ ਮੈਂ?
ਕਲੇਸ਼ ਪਾਲੀ।
ਕਲੇਸ਼ ਨਹੀਂ, ਕਾਲੀ ਫਾਰਮਲ ਪੈਂਟ, ਕਾਲੀ ਸ਼ਰਟ।
ਮੈਂ ਕਹਿੰਦੀ ਹਾਂ ਕੰਜਰਾ ਕਿਹੜਾ 3 ਮਹੀਨੇ ਪਹਿਲਾਂ ਤਾਂ ਤਿਆਰੀ ਕਰਨ ਲੱਗ ਜਾਂਦਾ ਵਾ।
ਗੱਲ ਤਾਂ ਸੁਣਾ, ਕਾਲੀ ਪੈਂਟ ਕਾਲੀ।
ਮੈਂ ਨਹੀਂ ਤੁਹਾਡੇ।
ਤਾਂ ਫਾਈਨਲੀ ਮੰਮਾ ਹੁਣੀ ਮੰਦਿਰ ਤੋਂ ਦੀਵਾ ਲਾ ਕੇ ਆ ਕੇ ਨੇ।
ਕੀ ਆ ਤੇਰਾ ਬਾਹਰ ਨਾ ਕਰ, ਤੇਰਾ ਬਾਹਰ ਹੱਥ ਚੱਲਦੇ ਤੇਰੇ।
ਪਰਾਂ ਹੋ ਜਾ, ਪਰਾਂ ਹੋ ਜਾ।
ਨਲੀ ਮਾਰੇ ਦਾ ਨਾਮ ਨਲੀ ਮਾਰੋ।
ਤੁਹਾਨੂੰ ਕੁਛ ਚੇਤਾ? ਤੁਸੀਂ ਕਿਹਾ ਸੀ ਮੰਦਿਰ ਤੱਕ ਕਰਦੀ।
ਹਾਂ ਚੇਤਾ, ਜਿਹੜੀ ਚੀਮੇ ਦੀ ਇੱਕ ਵੀਡੀਓ ਹੋਰ
ਗਾਇਸ ਚੀਮੇ ਦੇ ਤਾਂ ਕੀ ਕੀਤਾ ਹੁਣ ਚੀਮੇ ਨੇ?
ਆ ਫੋਨ
ਚੀਮੇ ਦਾ ਗਾਣਾ ਨਹੀਂ ਸੀਗਾ ਬੰਦੇ ਮੇਰੇ ਨਾਲ ਜ਼ਾਫਰ ਸਫਾਰੀ ਹੁਣਾਂ ਦੇ ਐਜ਼ ਅ ਪੈਟ ਪਾਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਨੇ, ਹਨਾ?
ਅੱਜ ਇਹ ਚ ਰੀਲ ਬਣਾਉਂਦੇ ਆ।
ਇਹ ਨਹੀਂਗਾ ਗਾਣਾ ਜਿਹੜਾ ਬੰਦੇ ਦਾ ਨਾਮ ਲਿੱਤਾ ਜ਼ਾਫਰ ਸਫਾਰੀ, ਜਿਹਦੇ ਘਰੇ ਸ਼ੇਰ ਨੇ,
ਉਹ ਬੰਦਾ ਫੜ ਲਿਆ,
ਜੇਲ੍ਹ 'ਚ ਡੱਕ ਲਿਆ, ਜੇਲ੍ਹ ਹੋ ਗਈ ਉਹਨੂੰ।
ਚੱਕ ਲੈ। ਕਾਹਤੋਂ ਹੋਈ, ਕਿਉਂ ਆ?
ਉਹਨੇ ਸ਼ੇਰ ਪਾਲੇ ਮੈਨੂੰ ਲੱਗਦਾ ਇਸ ਕਰਕੇ ਜਾਂ ਕੋਈ ਹੋਰ ਰੀਜ਼ਨ ਹੋ ਸਕਦਾ।
ਕਦਾ ਕੁਛ ਤਾਂ ਵਿਚਾਰ।
ਓਏ ਬੰਦ ਕਰ।
ਇਹ ਚੀਮੇ ਦੀ ਜ਼ਬਾਨ ਜਿਹੜੀ ਕਹਿੰਦੇ ਆ ਨਾ ਵੀ ਕਾਲੀ ਆ, ਕਾਲੀ ਨਹੀਂ, ਚੀਮੇ ਦੀ ਜ਼ਬਾਨ ਸੱਚੀ ਐ।
ਬਾਏ ਮੁਝੇ।
ਹਾਂ ਜੋ ਅਸੀਂ
ਚੀਮੇ ਦਾ ਮੂੰਹ ਤੋਂ ਦੀ ਹੱਥ ਮਾਰ ਕੇ ਜਿਹੜੀ ਗੱਲ ਇੱਕ ਵਾਰੀ ਕਹਿ ਦੇਣਾ, ਜੇ ਉਹ ਪੂਰੀ ਨਾ ਹੋਵੇ ਮੇਰਾ ਨਾਂ ਵਟਾ ਦੇ।
ਮੈਂ ਵੀ ਕਿਹਾ ਸੀ ਨਾ, ਤੁਹਾਨੂੰ ਯਾਦ ਹੈ ਤੁਸੀਂ ਕਮੇਟੀ ਦੀ ਬੋਲੀ ਕਰਦੇ ਸੀ, ਜਿਹੜਾ ਜਿੰਨੇ ਤੇ ਕਹਤਾ ਰੁਕ ਗਈ, ਰੁਕ ਜਾਂਦੀ ਆ।
ਹਾਂ ਸਹੀ ਗੱਲ ਆ। ਇਹਨੇ ਕਹਿ ਦੇਣਾ ਨਾ ਅੱਜ ਕਮੇਟੀ ਇੰਨੇ ਘੱਟ ਦਿਓ। ਇੱਕ ਵਾਰੀ ਕਹਿੰਦਾ ਨਾ ਕਮੇਟੀ ਚੱਲੀ ਜਾਵੇ ਚੱਲੀ ਜਾਵੇ ਬੋਲੀ, 7000 8000 ਤੋਂ ਵੱਧ ਕੋਈ ਬੋਲੇ ਨਾ ਬੋਲੇ ਨਾ। ਹੈ ਇਹ ਕਹਿੰਦਾ 17,000 ਤੋਂ ਘੱਟ ਨਹੀਂ ਜਾਂਦੀ, ਪੂਰੀ ਡਿੱਟੋ 17 ਤੇ ਜਾ ਕੇ ਰੁਕੀ, ਜਮਾ 17 ਤੇ। ਕਿੱਥੇ 7-8 ਹਜ਼ਾਰ ਤੋਂ ਵੱਧ ਕੋਈ ਬੋਲੀ ਨਾ ਦਵੇ। ਜਦੋਂ ਦੇਣ ਬੋਲੀ ਹੋਣ ਲੱਗੀ 17,000 ਤੇ ਚਲੀ ਗਈ ਪੂਰੀ 0 0। ਇਹ ਇੰਨੀ ਗੱਲ ਕਹਿ ਕੇ ਉਹ ਬਾਹਰ ਚਲੇ ਗਏ। ਇਹ ਚੀਮਿਆਂ ਦੀ ਜ਼ਬਾਨ ਕਾਲੀ ਨਹੀਂ, ਇਹ ਸੱਚੀ ਆ।
ਸੱਚ ਦੁੱਧ ਲੈ ਕੇ ਆਣਾ, ਦੁੱਧ ਹੈਗਾ ਕਿ ਲੈ ਕੇ ਆਣਾ?
ਸਵੇਰੇ ਤਾਂ ਲੈ ਕੇ ਆਇਆ ਵਾ।
ਯਾਰ ਮੈਂ ਭੁੱਲ ਕਦੋਂ ਜਾਂਦਾ ਵਾਂ,
ਉਹਨੂੰ ਗਿੜੀਆਂ ਮਾਰਨ ਦਾ ਹੁੰਦਾ ਮੈਨੂੰ।
ਤੇ ਹੁਣ ਮੈਂ ਕਦੋਂ ਦਾ ਤਾਂ ਘਰੇ ਬੈਠਾ ਵਾਂ।
ਤੇ ਹੁਣ ਜਾਣਾ ਕਿਤੇ ਬਾਹਰ ਕੋਈ ਨਹੀਂ ਹੈਗਾ।
ਉਹ ਵੀ ਤਾਂ ਗੱਲ ਆ। ਗਾਇਸ ਮੇਰੇ ਸਾਰੇ ਬੰਦੇ ਥੋੜੇ ਟਾਈਮ ਲਈ ਨਾ ਦੂਰ ਦੂਰ ਹੋਏ ਹੋਏ ਆ, ਕੋਈ ਗੱਲ ਨਹੀਂ, ਜੇ ਰੱਬ ਨੇ ਚਾਹਿਆ ਟਾਈਮ ਦੁਬਾਰਾ ਆਊਗਾ, ਪਰ ਚਲੋ ਛੱਡੋ ਪਰਾਂ, ਹਾਲੇ ਜਿਵੇਂ ਚੱਲਦਾ ਚੱਲਣ ਦਿੰਨੇ ਆ।
ਅਰੇ
ਗਾਇਸ ਹੁਣ ਸਾਨੂੰ ਨਾ ਪਹਿਲਾਂ ਸਾਨੂੰ ਪੂਰਾ ਯਕੀਨ ਨਹੀਂ ਸੀਗਾ ਵੀ ਗੱਲ ਉਸ ਕਰਕੇ ਹੋਈ ਆ, ਪਰ ਹੁਣ ਮੈਨੂੰ ਪੂਰਾ ਯਕੀਨ ਆ ਵੀ ਗੱਲ ਉਸ ਕਰਕੇ ਹੋਈ ਆ। ਆਵਾਂਗੇ।
ਅੱਜ ਮੈਂ ਗਿਆ ਸੀਗਾ ਭੋਲੇ ਲੈਣ ਤੇ ਲੈ ਆਇਆ ਮੱਠੀ।
ਆਪਣੇ ਆਪ ਨੂੰ ਓਏ ਹੋਏ ਯਾਰ, ਮੈਨੂੰ ਤਾਂ ਦਿਖਾਓ ਭੋਲੇ ਕਹਿ ਜਾਂਦੇ।
ਭੋਲੇ ਮਿਲੇ ਹੀ ਨਹੀਂ, ਭੋਲੇ ਮਿਲੇ ਹੀ ਨਹੀਂ ਮੈਨੂੰ।
ਮੈਂ ਲੈ ਕੇ ਆਵਾਂ, ਲੈ ਕੇ ਆਵਾਂ।
ਨਹੀਂ ਹੁਣ ਨਹੀਂ, ਹੁਣ ਤਾਂ ਮੈਂ ਰੱਜਿਆ ਪਿਆ ਮਾਂ।
ਜਾ ਮਿੰਦੀ
ਯਾਰ ਮੈਨੂੰ ਬਾਹਰ ਵੀ ਨਹੀਂ ਆਇਆ ਮੇਰੇ ਘਰ।
ਮਿੰਦੀ
ਬਾਹਰ ਹੈ ਕੀ ਆ? ਕੁਛ ਨਹੀਂ ਹੈਗਾ ਬਾਹਰ। ਆਪਾਂ ਕੱਲ ਨੂੰ ਚੱਲਾਂਗੇ ਘੁੰਮਣ ਕਿਤੇ,
ਕਿੱਥੇ
ਚੱਲਾਂਗੇ।
ਕਦੇ ਵੀ ਚੱਲਾਂਗੇ ਘੁੰਮਣ।
ਟਿਊਸ਼ਨ ਜਾਣਾ ਵਾ, ਸਵੇਰੇ ਸਕੂਲੇ ਜਾਣਾ ਵਾ, ਆ ਕੇ ਟਿਊਸ਼ਨ ਜਾਣਾ ਵਾ।
ਤੂੰ ਕੱਲ ਨੂੰ ਸਕੂਲੇ ਜਾਣਾ?
ਹਾਂਜੀ 10 ਤੋਂ 12, ਜਿਹੜਾ ਨਾ ਆਇਆ 300 ਰੁਪਇਆ ਫਾਈਨ, ਤੇ ਇੱਕ ਥੱਪੜ ਇੱਧਰ, ਇੱਕ ਥੱਪੜ ਇੱਧਰ, ਇੱਕ ਡੰਡਾ ਇੱਥੇ, ਇੱਕ ਡੰਡਾ ਇੱਥੇ।
ਖਾ ਲਈ।
ਇੱਧਰ ਪਤਾ ਕੀ ਕਰਦਾ ਮੰਮੀ? ਇੱਕ ਥੱਪੜ ਇੱਥੇ, ਇੱਕ ਥੱਪੜ ਇੱਥੇ, ਇੱਕ ਡੰਡਾ ਇੱਥੇ, ਇੱਕ ਡੰਡਾ ਇੱਥੇ।
ਨਹੀਂ ਪੈਣੀਆਂ ਨੇ।
ਕਿੰਨੇ ਸੋਹਣੇ ਆ ਮੇਰੇ ਬੱਚੇ, ਨਜ਼ਰ ਹੀ ਨਾ ਲੱਗ ਜੇ ਕਿਸੇ ਕੁੱਤੇ ਜਵਾਕ ਦੀ।
ਲੜ ਪਈ, ਤੇਰੀ ਵੀ ਲੱਗ ਗਈ, ਤੇਰੀ ਵੀ ਲੱਗ ਗਈ।
ਆਏ ਹਾਏ, ਮੇਰੀ ਕੋਈ ਲੱਗ ਗਈ। ਹਾਏ ਆਏ, ਕਾਲੀ ਜ਼ਬਾਨ ਨਹੀਂ, ਸੱਚੀ ਜ਼ਬਾਨ ਦੀ ਨਜ਼ਰ ਲੱਗ ਗਈ।
ਲੈ
ਓਏ ਕੁੱਤਿਆ, ਕੁੜੀ ਛੱਡ ਦੇ। ਹਾਏ ਓਏ ਰੱਬਾ, ਆ ਬੈਟਰੀ ਲੋ ਹੋ ਗਈ ਆ। ਨੰਨੇ ਖੜ ਜਾ, ਤੇਰਾ ਘਰ ਖੜ ਜਾ। ਗਾਇਸ ਮੈਂ ਛਡਾ ਲਾ ਪਹਿਲਾਂ ਇਹਨਾਂ ਨੂੰ। ਤੁਹਾਡਾ ਭਲਾ ਹੋ ਜੇ ਤੁਹਾਡਾ ਕੁੱਤਿਆ। ਛੱਡ ਛੱਡ ਉਹਦਾ ਗਲ, ਛੱਡ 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 ਛੱਡ।
ਆ ਲੈ ਆਈ ਨਹੀਂ ਕਰ।
ਓਏ ਆ ਕੁੜੀ ਨਾ ਛੱਡ ਦੇ।
ਕੁੱਤਾ ਹੈ ਤੇ ਕੁੱਤਾ,
ਹਾਏ ਹਾਏ, ਨਜ਼ਰ ਬਸ ਉੱਤਰ ਗਈ, ਨਜ਼ਰ ਉਤਰ।
ਓਏ ਆ
ਐ ਐਡਾ ਡਾਕਟਰ ਨਾ ਮਾਰੀ। ਹਾਏ ਹਾਏ ਗਾਇਸ, ਇੱਥੇ ਮੈਂ ਦੋਨਾਂ ਦੇ ਸਿਰ ਫੜ ਕੇ ਕੰਧ 'ਚ ਮਾਰਨੇ ਜੇ ਹੁਣ ਲੜੇ।
ਲੋੜ ਹੀ ਬੈਠੀ ਆ।
ਓਏ
ਲੈ ਯਾਰ ਦੁਨੀਆ ਕਿੱਦਾਂ ਲੱਗਦੀ ਆ।
ਨਾ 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 ਯਾਰ, ਮੁੰਡਿਆ ਕੌਡੀ ਪੈ ਜੂ ਕੁੜੀ ਤੇ।
ਓਏ ਆ ਕੀ ਕਰਦਾ?
ਕੁੱਤਾ ਹੈ ਤੂੰ, ਕੁੱਤਾ ਇੱਕ ਨੰਬਰ ਦਾ।
ਅਜੇ ਵੀ ਲੋੜ ਹੀ ਬੈਠੀ ਆ, ਹੁਣ ਉੱਧਰ ਨੂੰ ਜਾਈ।
ਹਾਏ ਓਏ,
ਉਹਦਾ
ਡਿੱਗ ਚੱਲੀ ਸੀ ਆਪ ਹੀ, ਹੰਬਾਤਾ ਸਾਹ ਹੀ ਚੜ ਗਿਆ।
ਚਲ ਖੜੀ ਬਣਾ। ਆ ਮੈਂ ਜਾਣ ਕੇ ਨਹੀਂ ਮਾਰਿਆ।
ਕੀ ਬਣਾ ਹੁਣ? ਕੜੀ ਖਾਣੀ ਆ? ਆਏ ਇਹ ਆ ਚੱਕ, ਇਹ ਆ ਚੱਕ, ਇੰਨੀ ਲੜਾਈ।
ਆਏ
ਇੱਕ ਵਾਰੀ ਖਾ ਲੈ, ਮੈਂ ਕੁਛ ਨਹੀਂ ਕਹੂੰਗਾ। ਹੱਥ ਥੱਲੇ।
ਬਸ
ਹੋ ਗਿਆ ਨਾ।
ਚੁੱਪ ਕਰਕੇ ਇੱਕੋ ਵਾਰੀ ਖਾਂਦੇ ਆ ਅਸੀਂ, ਦੁਬਾਰੇ ਨਹੀਂ। ਦੁਬਾਰੇ ਜਦੋਂ ਹੱਥੇ ਚੜ ਗਿਆ ਨਾ ਫਿਰ ਪੈਣੀਆਂ ਬਹੁਤ ਆ।
ਕੁੱਤਾ ਹੈ ਤੂੰ।
ਦੁਬਾਰਾ ਤਾਂ ਹੱਥ ਪੈਣੇ ਆ ਹਜੇ।
ਹਾਂ ਚੱਲ ਬੱਸ ਕਰੋ, ਮੇਰੀ ਗੱਲ ਸੁਣੋ ਗਾਈਜ਼, ਇਹਨਾਂ ਨੇ ਨਹੀਂ ਹਟਣਾ ਲੜਨੋਂ, ਪਹਿਲਾਂ ਮੈਂ ਇਹਨਾਂ ਨੂੰ ਟਕਾ ਲਾਂ ਫੇਰ ਕਰਦੇ ਆ ਗੱਲ।
ਤਾਂ ਦੋਸਤੋ ਹੁਣੇ ਹੁਣੇ ਆਪਣੇ ਟਿਊਸ਼ਨ ਵਾਲੇ ਮੈਮ ਆਏ ਸੀਗੇ, ਤਾਂ ਹੁਣ ਟਿਊਸ਼ਨ ਵਾਲੀ ਦੀਦੀ ਚਲੇ ਗਏ ਨੇ, ਸ਼ਿਕਾਇਤ ਤਾਂ ਉਹਨਾਂ ਨੇ ਕੋਈ ਲਾਈ ਨਹੀਂ। ਤਾਂ ਇੱਥੇ ਰੋਟੀ
ਸ਼ਿਕਾਇਤਾਂ ਤਾਂ ਤੁਹਾਡੀਆਂ ਬਹੁਤ ਹੁੰਦੀਆਂ, ਉਹ ਵਿਚਾਰੀ ਕੁਛ ਕਹਿੰਦੀ ਨਹੀਂ ਗੀ।
ਠੀਕ ਹੈ, ਵਧੀਆ ਗੱਲ ਹੈ, ਸਾਡੀ ਟਿਊਸ਼ਨ ਵਾਲੀ ਦੀਦੀ ਵਧੀਆ ਨਾ।
ਲੱਡੂ ਨਹੀਂ ਭੇਜੇਗੇ?
ਗਾਇਸ ਇੱਥੇ ਦੇਖੋ ਰੋਟੀਆਂ ਬਣ ਰਹੀਆਂ ਨੇ ਤੇ ਰੀਤਾ ਬੈਠਾ ਸ਼ਿਕਾਰ ਖੇਡਦਾ। ਆਹ ਦੇਖੋ ਸ਼ਿਕਾਰੀ, ਉਹ ਸ਼ਿਕਾਰ ਖੇਡਦਾ ਪਿਆ, ਬੋਨਲੈਸ ਪੀਸ ਕੱਢ ਕੇ ਖਾ ਰਿਹਾ। ਨਾ ਮੰਮਾ ਇੱਥੇ ਖੜੇ ਹੋਏ ਨੇ,
ਤੂੰ ਪੱਗ ਲਾਤੀ ਹੈ ਯਾਰ?
ਸਿਰ ਦੁਖਣ ਲੱਗ ਗਿਆ ਸੀ।
ਮੇਰੇ ਇੱਥੇ ਬੇਲਣਾ ਵੱਜਿਆ, ਪਤਾ ਨਹੀਂ ਕੀ ਵੱਜਿਆ, ਬੇਲਣਾ ਕਿਵੇਂ ਵੱਜ ਸਕਦਾ, ਪਤਾ ਨਹੀਂ ਕੀ ਵੱਜਿਆ ਉੱਥੇ।
ਚਲੋ ਕੋਈ ਨਾ, ਛੋਟੀ ਮੋਟੀ ਲੱਗਦੀਆਂ ਰਹਿੰਦੀਆਂ ਨੇ। ਤਾਂ ਦੋਸਤੋ ਹੁਣ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਹਾਂ। ਤਾਂ ਦੋਸਤੋ ਹੁਣ ਆਪਾਂ ਫਾਈਨਲੀ ਫੁੱਲ ਪਾਣ ਚੱਲੇ ਹਾਂ।
ਮੇਰਾ ਜੀਜੂ,
ਗਾਇਸ ਇਹਨਾਂ ਨੂੰ ਊੜੇ ਵਾਲੀ ਫਿਲਮ ਚੇਤੇ ਆ ਗਈ। ਗੇਟ ਖੋਲੋ ਫਿਰ, ਊੜਾ ਐੜਾ
ਕਿਹੜੀ ਫਿਲਮ ਸੀਗੀ? ਊੜੇ ਵਾਲੇ ਚ ਸੀਗੀ।
ਆ ਇੱਥੇ ਰੱਖਣਾ,
ਨਹੀਂ ਬਾਹਰ ਪਾ ਕੇ ਆ।
ਫਿਰ ਗੇਟ ਖੋਲੋ,
ਚੱਲ ਚੱਲ, ਮਿੱਟੀ 'ਚ ਦੱਬ ਗਿਆ
ਕੱਢ ਗੱਡੀ।
ਹਾਲੇ ਕੁੱਤੇ।
ਉਹ ਪਾਗਲ ਸਾਰਿਆਂ ਨੂੰ ਦੱਸੀ ਜਾਂਦਾ।
ਚੱਲ
ਗਾਇਸ ਚਲੋ ਚੱਲਦੇ ਆਂ ਫੁੱਲ ਪਾਣ ਰੋਲਾ
ਮੇਰਾ ਟੀਟੂ, ਮੇਰਾ ਟੀਟੂ, ਮੇਰਾ ਟੀਟੂ।
ਬੁੱਗੀ ਕਰ ਲਾ। ਗਾਇਸ ਇੱਥੇ ਪਹਿਲਾਂ ਇੱਕ ਅਸੀਂ ਮਰਡਰ ਕੀਤਾ ਹੋਇਆ। ਉਹ ਦੇਖੋ ਵਿਚਾਰੀ ਚੂਹੀ ਮਾਰੀ ਪਈ ਆ।
ਤੇਰੀ ਮਾਂ ਨੂੰ, ਤੇਰੀ ਨੂੰ।
ਵਾਹਿਗੁਰੂ ਖਲਾਰ ਤੇ ਸਾਰੇ ਫੁੱਲ ਭੱਜ ਲਾ, ਭੂਤ ਆ ਗਿਆ, ਆ ਗਈ, ਇਹ ਆ ਗਈ, ਆ ਗਈ, ਨੀਚੇ ਆ ਗਈ, ਵਿੱਚ ਦੇਖੋ ਭਰਾਵਾ ਡਰਾ
ਉਹ ਚਾਬੀ ਬਾਹਰ,
ਆ ਫੜੇ।
ਚਾਬੀ ਬਾਹਰ ਹੀ ਸੁੱਟਿਆ ਹੋਇਆ ਮੈਂ।
ਕਿੱਥੇ ਆ
ਉਹ ਤੇ ਪਈ ਉੱਗਦੀ, ਉਹ ਤੇ ਪਈ ਨਾ ਵਾ, ਉਹ ਤੇ ਉਹ ਕੀ ਪਈ ਆ
ਪਾਗਲ ਨੇ ਅੰਕਲ ਨੂੰ ਵੀ ਡਰਾਤਾ,
ਕਿਉਂ? ਮੰਮੀ ਨੰਨਾ ਕਹਿੰਦਾ ਬਾਹਰ ਭੂਤ ਆ ਗਿਆ, ਭੂਤ ਆ ਗਿਆ, ਭੱਜ ਭੱਜ ਲੈ।
ਹਾਂ ਐਡੀ ਜ਼ੋਰ ਦੀ ਕਿ ਭੱਜੇ ਆਉਂਦੇ ਸੀ।
ਮੇਰੇ ਹੱਥ 'ਚ ਚਾਬੀ ਸੀ, ਮੈਂ ਚਾਬੀ ਸੁੱਟ ਦਿੱਤੀ
ਅੰਕਲ ਜੀ ਨੂੰ ਵੀ ਡਰਾਤਾ ਨਾਲ ਪਏ ਸੁੱਤੇ।
ਉਹ ਡਿੱਗ ਗਈ ਮੇਰੇ ਹੱਥ 'ਚੋਂ। ਤੇ ਗਾਇਜ਼ ਆਪਾਂ ਇੱਥੇ ਪਏ ਹੋਏ ਸੀਗੇ ਤੇ ਮੰਮਾ ਵੀ ਫੋਨ ਦੇਖਦੇ ਆ, ਨੰਨਾ ਵੀ ਬਾਹਰ ਆ ਤੇ ਨੰਨੇ ਮੇਰੇ ਵਰਦੀ ਕੱਢਿਆ ਆਪਦੇ ਮੋਚੋਂ।
ਹਿੱਸੇ ਪਾ ਦਿੰਦੇ
ਤੇ ਗਾਇਜ਼ ਮੇਰੀ ਕੱਲ ਛੁੱਟੀ ਹੈ, ਕੱਲ ਸਵੇਰੇ ਨੂੰ ਛੁੱਟੀ ਹੈ, ਵੈਸੇ ਕੱਲ ਸੰਡੇ ਆ। ਤੇ ਗਾਇਜ਼ ਆਪਣੇ ਅੱਜ ਦੇ ਵਲੌਗ ਵਿੱਚ ਇੰਨੇ ਜੇ ਵਧੀਆ ਲੱਗੇ ਹੋਵੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਅੱਜ ਦੇ ਵਲੌਗ ਦਾ ਐਂਡ ਕਰਦੇ ਹਾਂ, ਠੀਕ ਆ?
ਆ। ਕਿਸੇ ਨੇ ਕੀ ਕਮੈਂਟ ਕੀਤਾ, ਕਹਿੰਦਾ ਭਗਤੋ ਬਾਬਾ ਇੱਥੇ ਆ, ਕਹੋ ਤਾਂ ਬੈਂਕ ਅਕਾਊਂਟ ਸ਼ੇਅਰ ਕਰਾਂ।
ਇਹਦਾ
ਕਹਿੰਦਾ ਭਗਤੋ ਬਾਬਾ ਤਾਂ ਇੱਥੇ ਆ, ਬਾਬਾ ਇੱਥੇ ਆ, ਕਹੋ ਤਾਂ ਬੈਂਕ ਅਕਾਊਂਟ ਸ਼ੇਅਰ ਕਰਾਂ।
ਕਰ ਦੋ, ਮੈਂ ਸੌਣ ਲੱਗਿਆ। ਅੰਮਾ ਤੁਹਾਡੇ ਕੋਲ ਸੋ ਜਾ।
ਮੰਮੀ ਇੱਧਰ ਦੇਖ ਲਓ,
ਮਰਜ਼ੀ ਆ ਯਾਰ, ਆਪਣੇ ਅੰਦਰ ਮੱਖੀਆਂ ਕਾਹਤੋਂ ਆਉਂਦੀਆਂ ਨੇ?
ਆ ਇੱਧਰ ਹੋ, ਇੱਧਰ ਨੂੰ, ਉਧਰ ਲਾਈਟ ਪੈ ਰਹੀ ਆ।
ਤੂੰ ਉੱਠ ਖੜ, ਉੱਠ ਕੇ ਵਲੌਗ ਬਣਾ ਲਿਆ ਕਰੋ, ਤੁਰ ਫਿਰ ਕੇ ਵਲੌਗ ਬਣਾਈਦਾ, ਬੈੱਡ 'ਚ ਬਿਸਤਰੇ 'ਚ ਪੈ ਕੇ ਨਹੀਂ।
ਬਸ ਬਿਸਤਰੇ
ਬਿਸਤਰਾ ਹੀ
ਬਿਸਤਰੇ 'ਚ।
'ਚ ਨਹੀਂ ਪੈਂਦੇ,
ਆਏ ਹਾਏ,
ਬਿਸਤਰੇ 'ਚ ਪੈ ਜਾ ਕਰਾਂਗੇ।
ਕਿਤੇ ਸਾਨੂੰ ਮੱਖੀਆਂ ਤੰਗ ਕਰ ਦੇਣ, ਕਿਤੇ ਚੂਹੀਆਂ। ਆਏ ਨੇ ਮੱਖੀਆਂ ਦੇਖ ਕਿੰਨੀਆਂ ਅੰਦਰ। ਚਲੋ ਠੀਕ ਹੈ ਗਾਇਸ, ਬਹੁਤ ਜ਼ਿਆਦਾ ਅੰਦਰ ਸਾਡੇ ਮੱਖੀਆਂ ਆ ਚੁੱਕੀਆਂ ਨੇ।
ਮੰਮੀ ਉਹ ਫੜ
ਹੁਣ ਅਸੀਂ ਮੱਖੀਆਂ ਤੇ ਹਮਲਾ ਕਰਨ ਲੱਗੇ ਆਂ,
ਹਨੇਰਾ ਕਰਨ ਲੱਗੇ।
ਤੇ ਬਾਅਦ ਚੋਂ ਮਿਲਦੇ ਆ ਤੁਹਾਨੂੰ ਆਪ ਕੱਲ ਨੂੰ।
ਹਨੇਰਾ ਕਰਨ ਲੱਗੇ ਆਂ। ਆਹ ਦੇਖੋ ਇੱਧਰ ਕਾਲ ਕੋਠੜੀ ਬਣਾਉਣ ਲੱਗੇ ਆ ਇਹਨੂੰ। ਤੇ bye bye, good night guys. Light ਬੰਦ ਕਰਕੇ ਨਾ ਇੱਕ ਅੱਧਾ ਮਿੰਟ ਵੀ ਨਹੀਂ ਹੋਇਆ ਹਜੇ ਲਾਈਟ ਬੰਦ ਕੀਤੇ ਨੂੰ, ਮੈਂ ਪਹਿਲੀ ਮੱਖੀ ਮਾਰਤੀ। ਆਹ ਦੇਖੋ ਫੋਨ ਤੇ ਪਈ, ਆਹ ਦੇਖ।
ਹੋ ਗਿਆ ਗਾਇਸ ਕਤਲ। ਚਲੋ ਗਾਇਸ, ਬਾਏ ਬਾਏ।
ਕਤਲ ਸ਼ਰੇਆਮ, ਕਤਲ ਸ਼ਰੇਆਮ, ਕਤਲ।
ਗਾਇਜ਼ ਮੈਂ ਤਾਂ ਗੱਡੀ 'ਚ ਮਾਰ ਦਵਾਂ ਸ਼ੀਸ਼ੇ ਤੇ ਹੱਥ ਮਾਰ ਮਾਰ ਕੇ।
ਮੈਨੂੰ ਬਹੁਤ ਗੁੱਸਾ ਚੜਿਆ ਅੱਜ ਮੱਖੀਆਂ ਤੇ। ਚਲੋ ਠੀਕ ਹੈ ਗਾਇਸ, ਮੱਖੀਆਂ ਆਪਾਂ ਮਾਰ ਲਈਏ ਹੁਣ, ਫਿਰ ਮਿਲਦੇ ਹਾਂ।
ਤੁਹਾਨੂੰ ਕੱਲ ਨੂੰ ਮਿਲਾਂਗੇ।
ਸਵੇਰੇ ਮਿਲਾਂਗੇ ਕੱਲ ਨੂੰ, ਆਗਾ ਸੰਡੇ ਕਰਾਂਗੇ ਮਸਤੀ, ਚੱਲਾਂਗੇ ਘੁੰਮਣ।
ਬਾਏ ਬਾਏ
ਵਲੌਗ ਨਾਲ ਬਣੇ ਰਹੋ, ਦੇਖਿਓ ਕਿੱਥੇ ਜਾਂਦੇ ਹਾਂ ਸਵੇਰੇ।
Bye bye.